ਆ ਦੇਖ, ਐਕਣਾ ਟੁੱਕ ਕੇ ਜੜ ਤੇ ਹੀ ਸਿੱਟ ਤੇ ਦੇਖ, ਆ ਦੇ ਆ ਦੇ ਆ ਦੇਖ, ਆ ਦੇਖ, ਉੱਪਰ ਦੀ ਵੱਢੀ ਜਾਂਦਾ। ਕਿਆ ਚੀਜ਼ ਯਾਰ, ਬਾਹਰ ਤੇਰਾ ਤਕੜੇ ਲਾਦੇ, ਹੁਣ ਤੂੰ ਵਿੱਚ ਤੇ ਵੀ ਦੇਖ ਲੈ ਕਿਆ ਕੁਛ ਲੈ
ਉਹ ਤਾਂ ਨਹੀਂ ਵੜਦਾ ਸਾਰਾ ਦਿਨ
ਨਾ। ਲਓ ਜੀ ਬਾਈ, ਪਿੰਡ ਮਨਸੂਏ ਗੇੜਾ ਮਾਰਨ ਆਏ ਆ। ਰੱਬ ਰੋਜ਼ ਠੰਡਾ ਜਿਹਾ ਤਾਂ ਕਰ ਦਿੰਦਾ ਪਰ ਹੈਂ ਠੰਡਾ ਵਧੀਆ ਹੈ।
ਵਧੀਆ ਯਾਰ, ਠੰਡਾ ਤਾਂ ਵਧੀਆ।
ਪੂਰੀ ਪਾਣੀ ਲਾਉਣਾ ਨਹੀਂ ਹਾਲੇ ਨਹੀਂ, ਜਦ ਤੱਕ ਧੁੱਪ ਨਹੀਂ ਆਉਂਦੀ ਜਦ ਤੱਕ ਨਹੀਂ ਲਾਉਣਾਗੇ।
ਨਾ ਪੈ ਲਿਆ ਮੀਂਹ ਪੈ ਲਿਆ।
ਬਾਕੀ ਭਾਈ ਅੱਜ ਨੌਮੀ ਦਾ ਦਿਨ ਹੈ, ਮਾੜੀ ਪਾ ਮੱਥਾ ਟੇਕ ਕੇ ਆਉਣਾ, ਸਾਰੇ ਹੀ ਜਾਂਦੇ ਆਪਣੇ ਵੀਰ ਉਗਾ ਮਾੜੀ ਹੈ ਪੂਰੀ।
ਸਹੀ ਹੈ।
ਬਾਕੀ ਭਾਈ ਮਨਸੂਏ ਜਿਹੜੀ ਪੂਰੀ ਵਾਲੀ ਜੀਰੀ ਹੈ, ਇਹ ਲੇਟ ਦਾ ਇੰਨਾ ਫਰਕ ਹੈ ਵੀ ਉਹ ਲਾਗ ਪਰ ਬਾਈ ਦੇਖ ਲਓ ਬਾਹਰ ਆ ਗਈ, ਇੱਧਰ ਹਲੇ ਵਿੱਚ ਵੀ ਨਹੀਂ ਬਣੀ।
ਇਹ ਨੇ ਨਰਮ ਆ ਨਾ।
ਹਲੇ ਬਣੀ ਤਾਂ ਨਹੀਂ ਗੋਬ,
ਨਾ ਇਹਨੇ ਕਿੱਥੇ, ਇਹ ਤਾਂ ਮਹੀਨਾ ਲੰਘ ਜਾਣਾ ਇਹਨੂੰ।
ਮਹੀਨਾ ਲੰਘ ਜਾਣਾ। ਪਰ ਇਹਦੇ ਨਾਲ ਦੀ ਉਹ ਪਿੰਡ ਖੜੀ ਚਾਚੇ ਦੇ ਬਾਸਮਤੀ, ਉਹ ਬਾਹਰ ਆ ਗਈ, ਪਹਿਲਾਂ ਲੱਗੀ ਵੀ।
ਪਹਿਲਾਂ ਲੱਗੀ ਵੀ ਆ, ਫਰਕ ਹੈਗਾ 15-20 ਦਿਨ ਦਾ।
ਕਿੰਨਾ ਕੁ ਫਰਕ ਹੈ ਹੈਗਾ?
ਉਹਦਾ ਤਾਂ ਘੱਟੋ ਘੱਟ ਸਰਨੇ ਬਾਬੇ ਵਾਲੀ ਦਾ ਉਹਦਾ 2 ਮਹੀਨੇ ਦਾ ਫਰਕ ਆ।
ਹਾਂ ਹਾਂ ਹਾਂ, 2 ਮਹੀਨੇ ਦਾ ਪੂਰੀ ਕਹਿੰਦਾ ਵੀ ਉਹਦਾ ਦੋ, ਪਰ ਆਏ ਆ ਉਹ ਸਾਰੀ ਬਾਹਰ ਆ ਗਈ
1.5-2 ਮਹੀਨੇ ਦਾ ਫਰਕ ਆ ਉਹਦਾ।
ਪੂਰੀ। ਵਿਚਾਲੇ ਉਹਦਾ ਚੂਹਾ ਲੱਗਿਆ ਪਿਆ, ਬਹੁਤ ਟੱਕੀ ਜੀ ਦੇਖਦੀ ਹੈ।
ਬਿਮਾਰੀ ਆ ਉਹਨੂੰ, ਬਿਮਾਰੀ ਆ ਉਹਨੂੰ, ਬਿਮਾਰੀ ਆ।
ਹੈਂ ਠੀਕ ਹੈ। ਹੁਣ ਪੂਰੀ ਇਹ ਹੋ ਗਈ ਇੱਕ ਮਹੀਨੇ ਦੀ ਹੈ,
ਹਾਂ ਹੋ ਗਈ।
ਪਰ ਉਹ ਹੈ ਵੀ ਸਾਰੀ ਧਰਤੀ ਖਾਲੀ ਜਿਹੀ ਦਿਖੀ ਜਾਂਦੀ, ਕਿਆ ਚੱਕਰ ਹੈ ਵੀ?
ਇਹ ਥੋੜੀ ਜਿਹੀ ਪੱਕੜ ਦੀ ਆ 26
ਪੂਰੀ ਕਹਿੰਦਾ ਵੀ ਕਿਤੇ ਟਮਾਟਰ ਲਾਇਆ ਕੱਖ ਹੋ ਗਿਆ, 20 ਮਿੰਟ ਲਾ ਲੈਣੇ ਮੈਂ ਕਿਤੇ ਹੀ ਦੇਖਦਾ
ਲੱਗਣੇ 12 ਵੱਜਣੇ ਆ, 11 12।
ਕਾਤੇ
ਫਿਰ ਆਏ ਆ ਵੀ 2 ਕਿੱਲੇ ਆ, 2 ਕਿੱਲੇ ਤੁਰਨਾ ਫਿਰਨਾ ਕਿ ਨਹੀਂ, ਮੂੰਹ ਸੁੱਕਾ ਹੀ ਆ।
ਸੁੱਕੇ ਜੇ ਫਿਰੀ, ਗਿੱਲੇ ਜੇ ਨਾ ਫਿਰੀ। ਬਾਕੀ ਯਾਰ ਪੂਰੀ ਮੈਂ ਇੱਕ ਵੀਡੀਓ ਦੇਖੀ ਹੈ, ਜਿਹੜੇ ਉਹ ਬਿਆਸ ਦਰਿਆ ਵਾਲੀ ਹੈ, ਕਿੰਨੀ ਵਧੀਆ ਕੋਠੀ।
ਹਾਂ ਹਾਂ, ਕੋਠੀ ਵਾਲੀ ਹੈ ਨਾ।
ਬਾਈ ਮੈਂ ਤਾਂ ਹਲੇ ਪੁਰਾਣੀ ਵੀਡੀਓ ਦੇਖਦੇ ਤਾਂ ਅੱਜ ਪੂਰੀ ਨੇ ਸਟੇਟਸ ਲਾਇਆ ਪਿਆ, ਉਹ ਪੂਰੀ ਵੀਡੀਓ ਹੈ ਵੀ ਮੂਹਰੇ ਬਗਲ ਵੀ ਦਿਖਦਾ, ਗੇਟ ਵੀ।
ਹਾਂ, ਬਗਲ ਦੇ ਤਾਂ ਕੋਠੀ ਦੇ ਲੱਗਿਆ ਕੰਮ ਦੀ ਤੀ ਉਹ।
ਵੀ ਕਈ ਕਹੀ ਜਾਂਦੇ ਦਰਿਆ, ਬਾਈ ਦਰਿਆ 'ਚ ਵੀ ਹੁਣ ਲੋਕਾਂ ਨੇ ਜ਼ਮੀਨਾਂ ਯਾਰ ਉਹ ਸਾਈਡ ਪਨੂੰ ਵੀ ਐਂ ਵੱਢ ਲਾ ਲਿਆ।
ਸਾਈਡ ਨੂੰ ਵਾਢਾ ਲਾਇਆ ਵਾ ਨਾ ਦਰਿਆ ਨੇ ਹੁਣ ਇੱਥੇ।
ਘਰ ਦੇ ਮੂਹਰੇ ਪਹੀ ਵੀ ਤੀ।
ਹਾਂ, ਪਹੀ ਦੀ ਐਨ ਵਧੀਆ ਬਣਾਈ ਵੀ, ਮੂਹਰੇ ਗੇਟ ਆਏ, ਮੂਹਰੇ ਨੂੰ ਪਹੀ ਲੰਘਦੀ ਤੀ।
ਹਾਂ ਸਾਰੀ ਸਾਰੀ ਉਮਰ ਦੀ ਦੇ ਲੈ ਰੋਟੀ, ਸਾਰੀ ਕਮਾਈ ਲੈ ਗਿਆ, ਮਕਾਨ ਕਿਤੇ ਸੌਖਾ ਆਮ ਆਮ ਕਿਤੇ ਵਧੀਆ ਬਣਾਇਆ ਪਤਾ।
ਹਾਂ, ਤੇ ਅੰਬ ਦੇਖ ਲੈ ਕਿਆ ਕੰਮ ਦੇ ਜਿਹੜੇ ਲਾਏ ਵੇ ਤੇ। ਬਾਹਰ।
ਬਾਈ ਸਾਡੇ ਦਾ ਚੱਲ ਇੱਥੇ ਪਾਣੀ ਪੂਣੀ ਦਾ ਇੰਨਾ ਹੈ ਨਹੀਂ ਵੀ ਸਿਸਟਮ, ਢਾਲ ਉਧਰ ਨੂੰ ਆ, ਜਿੱਕਣਾ ਗਾਹਾਂ ਜਾ ਕੇ ਦਰਿਆ ਇਕੱਠੇ ਹੋ ਜਾਂਦੇ ਨਾ, ਫਿਰ ਗਾਹਾਂ ਨੁਕਸਾਨ ਹੁੰਦਾ ਹੈ।
ਫੇਰ ਗਾਹਾਂ ਨੁਕਸਾਨ ਆ।
ਕਿਉਂਕਿ ਪਾਣੀ ਦਾ ਤਾਂ ਬਾਈ ਅਸੀਂ 2023 ਦੇ ਵਿੱਚ ਹੱਲੇ ਝੋਲੇ ਦੇਖ ਲਏ ਵੀ ਡਰ ਲੱਗਦਾ। ਸਾਡੇ ਵੀ ਸੜਕ ਦੇ ਬਰਾਬਰ ਖੜਾ ਤਾਂ ਜਿੱਥੇ ਹੁਣ ਜਿਹਦੇ ਅੰਦਰ ਵੜ ਗਿਆ ਤਾਂ ਉਹਨੂੰ ਪਤਾ ਲੱਗਦਾ ਹੈ। ਕਹਿੰਦਾ ਇਹ ਪੂਰੇ ਆਪਾਂ 23 ਚ ਦੇਖ ਲੈ ਕੱਕਣਾ ਮੰਡ 'ਚ।
ਬਹੁਤ ਪਾਣੀ ਦਾ।
ਮੰਡੇ 'ਚ ਅਸੀਂ ਗਏ ਤੇ ਬਾਈ ਇੱਕ ਸਕੂਲ 'ਚ ਸਾਰੇ ਨਿਆਣਿਆਂ ਦੇ ਕਿਤਾਬਾਂ ਕਤੂਬਾਂ, ਹਾਂ ਜਿਹੜੇ ਹਾਜ਼ਰੀ ਹੂਜਰੀ ਵਾਲੇ ਰਜਿਸਟਰ ਆ ਸਾਰੇ ਖਰਾਬ ਹੋ ਗਏ ਤੇ ਉਹ ਤਾਂ ਪੂਰੀ ਥੋੜਾ ਚੱਲਿਆ ਦਾ ਘੰਟਾ ਖੰਡ ਜਾਂ 2 ਘੰਟੇ, ਜਿੱਥੇ ਹੁਣ ਲਗਾਤਾਰ ਚੱਲ
ਕਿਤਾਬਾਂ, ਖਾਣੇ ਵਾਲਾ ਸਮਾਨ ਦੇਖ ਲੈ ਕੇ ਕਣਾ ਦਾ ਥੋੜਾ 2-3 ਘੰਟੇ ਚੱਲਿਆ ਤਾਂ ਬਸ, ਉਹ ਜ਼ਿਆਦਾ ਨਹੀਂ ਤੇ ਚੱਲਿਆ।
ਉਹ ਔਖਾ ਬਾਈ। ਮਹਾਰਾਜ ਭਲਾ ਕਰੇ ਖਵਾਜਾ ਬਾਈ,
ਹੁਣ ਜਿੱਧਰ ਹੜ੍ਹ ਆਏ ਵੀ ਉਹਨਾਂ ਨੂੰ ਪੁੱਛ ਕੇ ਦੇਖ ਲੈ ਕਿਆ ਬਣਾਇਆ ਉਹਨਾਂ ਦਾ।
ਉਹਨਾਂ ਦਾ ਔਖਾ ਹੋ ਗਿਆ ਵਿਚਾਰਿਆਂ ਦਾ।
ਨਾ ਘਰ ਬਾਹਰ ਕੁਛ ਵੀ ਨਹੀਂ ਰਹੇ, ਨਾ ਜ਼ਮੀਨਾਂ ਜ਼ਿਆਦਾ।
ਬਾਈ ਆਏ ਆ ਵੀ ਜਦ ਹੜ੍ਹ ਆਉਂਦੇ ਆ, ਅਗਲੇ ਦੇ ਸੋਫੇ, ਬੈੱਡ, ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ ਹੈ।
ਸਾਰਾ ਕੁਝ ਵਿੱਚ ਹੋ ਜਾਂਦਾ।
ਪੂਰੇ ਕਿੰਨੇ ਕਿੰਨੇ ਡੱਕੇ ਹੋ ਗਏ?
ਇਹਦਾ ਲਾਗ ਆ ਸ਼ੌਰੇ।
1, 2, 3, 4, 5, 6, 7, 7 8 ਹੀ ਹੋਏ ਆ। ਛੌਰਾ ਪਰ ਆ ਦੂਤ ਕਰਕੇ।
ਸ਼ੌਰੇ ਦਾ।
ਭਾਈ ਇੱਕ ਦੇਖ ਲੈ ਪੂਰੀ ਮਨਸੂਬੇ ਤੇ ਵੀ ਆਪ ਕੱਖ ਵੱਢ ਕੇ ਲਿਆ ਕੇ।
ਮਨਸੂਬੇ ਭਾਈ ਕੰਮ ਬਹੁਤ ਕਰਦੇ ਨੇ।
ਮੈਂ ਦੇਖ ਲਿਆ ਜਿੰਨੇ ਵੀ ਹੈਗੇ ਜਿਹੜੇ ਅਣਖੀ ਜੇ ਆ, ਪੂਰਾ ਆਪ ਕਰਦੇ ਆ, ਤੜਕੇ ਦੇ ਲੱਗ ਜਾਂਦੇ ਆ।
ਆਪ ਕੰਮ ਬਹੁਤ ਕਰਦੇ ਨੇ। ਹਾਂ, ਮੈਂ ਤਾਂ ਦੱਸਦਾ ਨਹੀਂ, ਮੈਂ 5 ਵਜੇ 5:30 ਵਜੇ ਜਨਰੇਟਰ ਲਾਉਂਦਾ 5 ਵਜੇ, ਜਦ ਇੱਥੇ ਸਮਝ ਲਓ ਲੋਕ ਕੱਖ ਲੈਣ ਤੁਰ ਪੈਂਦੇ ਆ।
ਹਿੰਮਤ ਬਹੁਤ ਹੈ। ਤੇ ਹੈਗੀ ਹਿੰਮਤ ਹੈ ਕਿ ਨਹੀਂ?
ਬਹੁਤ ਆ ਯਾਰ, ਬਹੁਤ ਘਰ ਇਦਾਂ ਦੇ ਵੀ ਜਿਹੜੇ
ਪੂਰੀ ਉਹ ਗੰਨਾ ਬਹੁਤ ਹੋ ਗਿਆ ਯਾਰ, ਆਪਾਂ ਇਹ ਜਾਂ ਕੱਦ ਘੱਟ ਦਾ ਹੈ ਜਾਂ ਕਿ ਮੀਆਂ ਨੇ ਵਧਾ,
ਜਾਂ ਘੱਟ ਦਾ ਹੁਣ ਵੱਧ ਗਿਆ। ਹੁਣ ਪਰ ਕਣਕ ਕਰਕੇ ਸਿੱਧਾ ਰਹਿ ਗਿਆ ਇਹ।
ਮੀਆਂ ਨੇ ਕਰਤਾ ਕੰਮ ਲੋਟ ਸਾਰੀ ਫਸਲਾਂ ਦਾ।
ਹਾਂ ਹਾਂ, ਵਿੱਚ ਪਹਿਲਾਂ ਕਣਕ ਬੀਜੀ ਵੀ ਸੀ, ਕਣਕ ਕਰਕੇ ਸਿੱਧਾ ਜਿਹਾ ਰਹਿ ਗਿਆ।
ਇਹ ਤਾਂ ਹੈ। ਪੂਰੀ ਆ ਕੇ ਹੁਣ ਵੜਦਾ ਤੇਰੇ ਮਾੜਾ ਮੋਟਾ ਕਿ ਜਾਨਵਰ ਆ ਕੋਈ?
ਕਿਆ ਇਹ ਤਾਂ ਊਂ ਟੁੱਟਿਆ ਹੋਇਆ ਡੱਕਾ ਜਿਹਾ, ਪੂਰਾ ਨਹੀਂ ਹੈਗਾ ਇਹਨੇ।
ਉਰੇ ਨਹੀਂ ਹੈਗਾ ਕੋਈ ਜਾਨਵਰ। ਚਲੋ ਬਾਕੀ ਹਲੇ ਇੱਕ ਸ਼ਰਤ ਲੱਗੀ ਵੀ ਤੇ ਉਹਦਾ ਵੀ ਰਿਜ਼ਲਟ ਕੱਢਣਾ ਹੈ।
ਟਾਸ ਪੈਣੀ ਹੁਣ ਉਹ ਸ਼ਰਤ ਦੀ।
ਹਾਂ, ਜੱਗਾ ਕਹਿੰਦਾ ਹੁਣ ਆਏ ਖੇਲਣਾ ਆਪਾਂ ਨੇ ਵੀ ਜੇ ਕਮੈਂਟ ਬਰਾਬਰ ਹੋਏ ਤਾਂ ਗੋਆ ਪਾਰਟੀ ਕਰੂਗੇ।
ਹਾਂ
ਮੈਂ ਫੇਰ ਨਹੀਂ, ਮੈਂ ਬਾਈ ਪ੍ਰਧਾਨ ਨੂੰ ਕਹਿ ਫੋਨ ਕਰਕੇ।
ਹਾਂ, ਪ੍ਰਧਾਨ ਨੇ ਖਿਲਾ ਤੇ ਪਨੀਰ ਵਾਲੇ ਪਕੌੜੇ।
ਚਲੋ ਭਾਈ ਮੈਂ ਰੋਟੀ ਨਹੀਂ ਖਾਧੀ ਉਦਣ ਆ ਕੇ, ਭੁੱਖ ਨਹੀਂ।
ਤੈਂ ਕਿਹਾ ਵੀ ਜਾਣਾ ਪੈਣਾ।
ਨਹੀਂ ਨਹੀਂ, ਜਿੱਦਣ ਪਨੀਰ ਵਾਲੇ ਖਾਧੇ ਆ ਭੁੱਖ ਨਹੀਂ ਲੱਗੀ ਹੈਗੀ।
ਹਾਂ, ਮੈਂ ਤਾਂ ਖਾ ਲਈ।
ਮੈਂ ਪਹਿਲਾਂ ਖਾ ਗਿਆ ਰੋਟੀ।
ਹਾਂ
ਚੱਲੀਏ ਪੂਰੀ ਹੁਣ। ਇੱਥੇ ਵੀ ਦੇਖ ਲਿਆ ਵੀ ਬਾਈ ਠੀਕ ਹੈ।
ਚਲੋ ਜੀ ਚਲੋ।
ਇੱਧਰ ਗੈਂਗ ਗੂੰਗ ਤਾਂ ਨਹੀਂ ਜਿੱਦਾਂ ਜੰਗਲੀ ਸੂਰ ਸਾਰ ਸਾਫ ਹੈ।
ਨਾ ਇੱਧਰ ਨਹੀਂ ਹੈਗੀ, ਨਾ ਨਾ, ਉਹ ਪਰਲੀ ਸਾਈਡ ਹੈਗਾ, ਉਹ ਨਹਿਰ ਦੇ ਨਾਲ।
ਅੱਛਾ, ਪਰ ਇਹ ਬਾਈ ਕੱਚੀ ਨਹਿਰ ਪੈ ਜਾਂਦੀ ਹੈ ਸਰਹੰਦ ਵਾਲੀ, ਸਰਹੰਦ ਨਹਿਰ ਵੱਜਦੀ ਉਹ,
ਇਹ ਫਿਰ ਪਿੰਡ ਦੇ ਲਾਗ ਆ ਜਾਂਦਾ ਨਾ ਜਿਵੇਂ। ਹਾਂ ਸਰਹੰਦ।
ਉਹਦੇ ਕਰਕੇ ਫਿਰ ਉੱਥੇ ਮਾੜੇ ਮੋਟੇ ਜਾਨਵਰ ਜੂਨਵਰ ਜਿਹੇ ਹੈਗੇ ਆ। ਇੱਧਰ ਪਿੰਡ ਕਰਕੇ ਫਿਰ ਥੋੜਾ ਜਿਹਾ ਡਰਦਾ ਵੀ ਬਣਾ ਲੂਗਾ ਅਗਲਾ ਹੈ।
ਪਿੰਡ ਦਾ ਫਰਕ ਹੈਗਾ।
ਚੱਲ ਚੱਲੀ ਉਹ ਸੇਵਕਾ। ਲੋ ਜੀ ਬਾਈ, AC ਦਾ ਨਾ ਫਰਜ਼ ਆਵਾਜ਼ ਕਰਦਾ ਤਾ, ਤੇ ਇੱਧਰ ਪੰਮੂ ਲੱਗਿਆ ਨਾਲ ਮੇਰੇ। ਪੰਮੂ ਕਿਆ ਕਰਨਾ ਹੈ?
AC ਧੋਣਾ ਹੈ।
ਕਹਿੰਦਾ ਧੋ ਕੇ ਦੇਖਦੇ ਵੀ, ਕਹਿੰਦਾ ਮਿੱਟੀ ਮੁੱਟੀ ਤਾਂ ਨਹੀਂ ਵਿੱਚ ਵੜੀ ਵੀ। ਤਾਂ ਫਿਰ ਪੱਟ ਲਿਆ ਸੀ ਦੋਹਾਂ ਨੇ। ਦਿਖਾਉਂਦੇ ਤੁਹਾਨੂੰ ਬਾਈ ਕਿਆ ਸਿਸਟਮ ਹੈ। ਹੌਲੀ ਹੌਲੀ ਕਰਕੇ ਸਾਰੇ ਹੀ ਖੋਲ ਲੈਣਾ। ਵੀ ਗੱਲ ਉਹੀ ਆ, ਮਿੱਟੀ ਗੱਲ ਬਹੁਤ ਬਾਈ ਭਰਿਆ ਪਿਆ ਇਹ, ਗਰਦਾ ਗੁਰਦਾ ਸਾਰਾ ਉੱਪਰ ਪੈ ਜਾਂਦਾ ਬਈ। ਇਹਨੂੰ ਹੁਣ ਇੱਕ ਵਾਰ ਚੰਗੀ ਤਰ੍ਹਾਂ ਧੋ ਦੇਣਾ ਆਪਾਂ ਨੇ ਐਨ ਖੋਲ ਕੇ। ਹੈ ਤਾਂ ਕੁਛ ਨਹੀਂ ਬਾਈ ਸਿਸਟਮ ਜਾ। ਇੱਕ ਨਾਟਾ ਖੋਲਤਾ, ਆਹ ਖੋਲਤਾ, ਆਹ ਖੋਲਤਾ, ਇੱਕ ਫਰਜਾ ਖੋਲਤਾ, ਦੋਹਾਂ ਨੋਟਾ ਵਾ ਉੱਪਰ ਢੱਕਣ ਜਿਹਾ ਤੱਕ ਕੇ ਤਾਰ ਕੇ ਹੁਣ ਐਨ ਧੋ ਲੈਣਾ। ਬਣਾ ਰਹੀ ਐ ਨਾ, ਘਰੇ ਸਰਵਿਸ ਕਰ ਦੇਣੀ ਬਾਈ। ਜਗਾੜਮੈਂਟ ਹੀ ਆਪਣੇ ਕੋਲ ਹੈਗਾ ਇਹ, ਆਪਣੇ ਲਈ ਉਹ ਗੱਲ ਹੋਣੀ ਹੈ ਕਿਉਂਕਿ ਗਾਰੰਟੀ ਕੋਈ ਨਹੀਂ ਹੁੰਦੀ ਜੇ ਹੋਰ ਬੰਦੇ ਦੀ ਕਰੀਏ। ਮੇਨ ਇਹਦੀ PCB ਹੈ ਬਾਈ, ਇਹ ਬਚਾਣੀ ਹੁੰਦੀ, ਇਹਦੇ 'ਚ ਸਾਰਾ ਸਿਸਟਮ ਹੈ। ਆਹ ਸਾਈਡ ਆਪਾਂ ਨੇ ਕੱਪੜਾ ਜਾਂ ਲਿਫਾਫਾ ਪਾ ਕੇ ਬਸ ਆਹ ਧੋ ਲੈਣਾ ਇਹਦਾ ਸਿਰ ਜਿਹਾ ਪਾਰਾ ਕੰਮ ਫਿਰ।
ਕੀ ਹੋ ਗਿਆ? ਦੱਸ ਇੱਧਰ ਆ ਕੇ ਦੱਸ।
ਛੋਟਾ ਜਿਹਾ ਹੀ ਹੋ ਗਿਆ।
ਸਾਰਾ ਹੀ ਖੁੱਲ ਗਿਆ?
ਹਾਂ।
ਪੰਮੂ ਕਹਿੰਦਾ ਸਾਰਾ ਖੋਲਤਾ, ਛੋਟਾ ਜਿਹਾ ਹੋ ਗਿਆ। ਹੋਰ ਖੋਲਣਾ?
ਹੋਰ ਨਾ।
ਹਾਂ, ਕਦੇ ਕਿ ਜੋੜਨਾ ਵੀ ਆ ਮੁੜ ਕੇ?
ਜੋੜਨਾ ਕਾਂਟਾ ਲਾ ਦੋ ਨਾ।
ਲੈ ਭਾਈ, ਆਹ ਸਿਸਟਮ ਆ ਸਾਰਾ। ਉੱਪਰ ਤੇ ਬਾਈ ਜ਼ਿਆਦਾ ਗੰਦਾ ਹੋਇਆ ਪਿਆ, ਤੁਹਾਨੂੰ ਦਿਖਾਉਂਦੇ ਆ। ਇੱਥੇ ਦੇ ਧੋਣੇ ਵਾਲਾ ਇਹ ਸਾਰਾ ਗੰਦਾ ਹੋਇਆ ਪਿਆ ਸਿਸਟਮ। ਕਰ ਦੇਣਾ ਹੁਣ ਐਨ ਹੈਂਡ ਵਾਸ਼ ਇਹ ਚੰਗੀ ਤਰ੍ਹਾਂ।
ਉਹ ਕੁੱਟ ਕੇ ਨਾ ਫੜ।
ਹਾਂ ਪੰਮੂ, ਜੁੜ ਗਏ?
ਹਾਂ।
ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ।
ਥੋੜਾ ਹੀ ਰਹਿ ਗਿਆ। ਸਾਰੇ ਖੁੱਲ ਗਿਆ ਤਾਂ?
ਹਾਂ, ਅੱਧਾ ਅੱਧਾ ਤਾਂ ਛੋਟਾ ਹੈ।
ਹੁਣ ਬੜਾ ਹੋ ਗਿਆ।
ਹਾਂ।
ਤੇ ਜਾ ਕੇ ਫੜਾ ਦੇ। ਐਨ ਸਾਫ ਹੋ ਗਿਆ ਬਾਈ, ਗੰਦਾ ਬਹੁਤ ਹੋਇਆ ਉਹਦਾ। ਬਣ ਗਈ ਗੱਲਬਾਤ ਹੈ ਹੁਣ। ਧੋ ਹੋ ਗਿਆ ਨਾਲੇ ਬਹਾਨੇ ਕਰ ਲਿਆ। ਧੋ ਹੋ ਗਿਆ। ਲਿਆ ਵੀ ਫੜਾ ਦੇ। ਹੋ ਗਿਆ ਫਿੱਟ?
ਹੂੰ।
ਕਿੰਨਾ ਕੁ ਰਹਿ ਗਿਆ?
ਥੋੜਾ। ਉਹ ਤਾਂ ਵਿੱਚ ਨੂੰ ਕਰ ਦੇ।
ਕਿਹੜੀ?
ਉਹ।
ਤਾਰ ਵੀ ਕਰੋਗੇ। ਕੱਪੜਾ ਕਿੱਥੇ ਹੈ? ਲੈ ਕੱਪੜਾ ਦੇ, ਮੈਂ ਸਾਫ਼ ਕਰ ਦੀ ਇੱਕ ਵਾਰ। ਹਾਂ ਜੀ, ਬਣ ਗਈ ਗੱਲ?
ਹੂੰ।
ਦੇਖ ਲੈ।
ਬਣ ਗਈ।
ਕਿ ਨਵਾਂ ਨਿਕਲਿਆ?
ਹੂੰ।
ਨਿਕਲ ਵੀ ਕਰਕੇ। ਤੁਮ ਕਿਆ ਹੈ?
क्या है?
ਓਪਨ ਹੋਣੇ ਵਾਲਾ, ਖੋਲਣੇ ਵਾਲਾ। ਟੁੱਟ ਜਾਣਾ।
ਹੈਂ?
ਟੁੱਟ ਜਾਣਾ।
ਨਹੀਂ ਟੁੱਟਦਾ।
ਟੁੱਟ ਗਿਆ ਫਿਰ?
ਐਵੇਂ ਟੁੱਟ ਜੂਗਾ।
10,000 ਦੇ।
ਲੱਗ ਗਿਆ?
ਲਓ ਜੀ ਬਾਈ, ਧੋ ਕੇ ਚੰਗੀ ਤਰ੍ਹਾਂ ਬੰਦ ਕਰਤਾ। ਹਾਂ ਵੀ ਬਣ ਗਈ ਗੱਲ।
ਹਾਂ।
ਕਿਆ ਹੈ?
ਠੰਡੀ ਠੰਡੀ ਹਵਾ।
ਹਾਂ ਹਾਂ ਹਾਂ, ਠੰਡੀ ਠੰਡੀ ਹਵਾ ਆਈ। ਮੁੰਡਾ ਕਹਿੰਦਾ ਰਾਤ ਕੇ ਗਰਮ ਥੀ ਕਿਆ ਥਾ ਰਾਤ?
ਗਰਮ ਗਰਮ।
ਹਵਾ ਮਾਰਦਾ ਤਾ?
ਨਾ।
ਹੈਂ?
ਨਾ।
ਰਾਤ ਗਰਮ ਹਵਾ ਮਾਰਦਾ ਤਾ?
ਹੂੰ।
ਹੁਣ?
ਠੰਡੀ।
ਰਾਤ ਕਿਆ ਕਰਦਾ ਤਾ?
ਗਰਮ ਗਰਮ।
ਤੋ ਹੋ ਗਿਆ ਨਾ। ਲੈ ਭਾਈ, ਬਣਾਤੀ ਗੱਲਬਾਤ।
ਜਾਲਾ ਜਿਹਾ ਪੈ ਗਿਆ ਯਾਰ, ਜਾਲਾ ਜਿਹਾ ਪਿਆ ਬਾਈ ਹੁਣ ਯਾਰ।
ਕਿਆ ਹੋ ਗਿਆ? ਕਿਆ ਵਿੱਚ?
ਜਾਲਾ ਜਿਹਾ ਤਾਂ ਯਾਰ, ਜਾਲਾ ਜਿਹਾ ਪੈ ਗਿਆ। ਕਹਿੰਦੇ ਮੈਂ ਕਿਹਾ ਪਤਾ ਨੀ ਕਿਹੜਾ ਪਹਾੜ ਆ, ਕਹਿੰਦਾ ਚੱਲ ਚੱਲੀਏ ਚੱਲ ਚੱਲੀਏ, ਕਹਿੰਦਾ ਚੂਹਾ ਫੜਨਾ, ਕਹਿੰਦਾ ਪਤਾ ਨੀ ਚੂਹਾ ਕਹਿੰਦਾ ਲੱਭ ਲੂਗਾ, ਲੱਭ ਜੂਗਾ ਇਹਨੂੰ।
ਉਹ ਕੌਣ ਆ? ਰੋਟੀ ਨੂੰ ਲਿਆਏ ਬਾਈ, ਮੈਂ ਕਿਹਾ ਚੂਹਾ ਫੜਨਾ ਹੈ। ਰੋਟੀ ਫੜ ਲੂਗਾ?
ਚੂਹਾ ਇੱਥੇ ਕਿੱਥੇ ਲੱਭਣਾ ਇਹਨੇ ਮੈਂ।
ਤੈਨੂੰ ਪਾਰਟੀ ਵੀ ਕਰ ਦੇਣੀ ਜੇ ਚੂਹਾ ਫੜ ਲਿਆ।
ਲੈ ਚੂਹਾ ਹੀ ਲੱਭਣਾ ਇਹਨੇ ਇਹੋ ਜਿਹੇ ਪਾਣੀ 'ਚ ਮੈਨੂੰ।
ਹਾਂ,
ਦੋ ਤਾਂ
ਜਿੰਨੇ ਚੂਹੇ ਉਨੀਆਂ ਠੰਡੇ ਦੀਆਂ ਬੋਤਲਾਂ।
ਏਦਾਂ ਨੀ ਚੂਹਾ ਮੂੰਹ ਲੱਭਣਾ।
ਹਾਂ,
ਮੈਂ ਕਿਤੇ ਕੁੱਤਾ ਜਿਹੜਾ ਚੂਹਾ ਲੱਭ ਜੂਗਾ ਮੈਨੂੰ।
ਤਾਂ ਠੀਕ ਹੈ।
ਹਾਂ ਵਧੀਆ।
ਥੋੜੀ ਉਹ ਉੱਥੇ ਚੂਹਾ ਏ ਦਿਖਦਾ ਆਪਣਾ ਕਿੱਥੇ?
ਹਾਂ, ਉਹ ਉੱਥੇ ਹੁੰਦਾ।
ਮੂਰੀ ਚੜਾ ਲੈ ਮੜਾ, ਆਪਾਂ ਨੇ ਜਾ ਕੇ ਆਉਣਾ।
ਹੂੰ।
ਮੈਨੂੰ 5-6 ਦਿਨ ਹੋ ਗਏ ਚੂਹਾ ਨਹੀਂ ਲੱਭਦਾ ਹੈਗਾ। ਡੰਡਾ ਲੈ ਲੈ ਫਿਰ ਛੋਟਾ ਜਿਹਾ ਇੱਕ ਹੈ।
ਮਾਰਨਾ ਹੈ। ਆਹ ਬੂਟ ਤੇ ਪਾ ਕੇ ਚੱਕ ਲਿਆਉਣਾ।
ਪੂੰਛ ਤੇ ਵੜ ਕੇ ਚੱਲ ਫਿਰ ਮੇਰੇ ਮਗਰ ਮਗਰ ਆਉਂਗਾ। ਕੁੱਤਾ ਨੇ ਬਹੁਤ ਬੜੇ ਹੋ ਗਏ ਰੋਟੀ, ਛਾਤੀ ਤੱਕ ਆਉਣੇ ਵਾਲੇ ਹੋਏ ਪਏ।
ਬਹੁਤ ਤਕੜੇ ਆ ਤੇਰੇ ਦਾ, ਪਤਾ ਨੀ ਕਿਹੜਾ ਝਾੜ ਬੀਜਿਆ ਤੇ ਕਿਹੜਾ ਬੀਜ ਬੀਜਿਆ ਇਹ।
ਇਹ PR 26 100।
ਅੱਛਾ।
ਹੂੰ ਹੂੰ
ਠੀਕ ਆ ਝਾੜ। ਸੰਭਾਲ ਵੀ ਆ ਬਾਈ।
ਹੂੰ ਸੇਵਾ ਵੀ ਹੈ।
ਸੇਵਾ ਵੀ ਹਾਂ, ਟਾਈਮ ਸਿਰ ਸੇਵਾ ਹੋਵੇ ਤਾਂ ਹੀ ਹੈ।
ਹੂੰ
ਵਿੱਚ ਵੜਨਾ ਜੇ ਪਾਣੀ ਨਾ ਪਾਉਣਾ, ਟਾਈਮ ਕਰਨਾ ਵੀ।
ਰੋਟੀ ਮੇਰੀ ਗੱਲ ਸੁਣ ਲੈ, ਗੋ ਵੀ ਇਹਦੇ ਵਿੱਚ।
ਅੱਛਾ।
ਗੋ ਮਗਰ ਤਾਂ ਨਹੀਂ ਪੈ ਜਾਂਦੀ?
ਗੋਹ ਪੈ ਵੀ ਜਾਂਦੀ ਤੇ ਪੈਰ ਪੈਰ ਨੂੰ ਵੀ ਫੜ ਦਿੰਦੀ ਹੈ।
ਹਾਂ, ਹੈਂ,
ਪੈਰ ਨੂੰ ਵੀ ਫੜ ਲੈਂਦੀ ਹੈ, ਦੰਦੀ ਵੱਢਦੀ ਹੈ।
ਤੂੰ ਆਹ ਦੇਖ ਵੀ ਇਹ ਹੁਣ ਕਿੰਨੇ ਵੱਡੇ ਆ ਪਿਆ, ਤੈਨੂੰ ਤਾਂ ਲੈ ਕੇ ਆਇਆ ਵਿੱਚ, ਤੂੰ ਕਹੀ ਜਾਂਦਾ ਤਕੜੇ ਆ।
ਉਹ ਹਾਂ।
ਕਿਆ ਹੋ ਗਿਆ?
ਉਹ ਹਲੇ ਬਹੁਤ ਖਾਦੇ ਵੀ ਆ ਤੇਰੇ।
ਹੈਂ, ਕਿਆ ਚੀਜ਼ ਹੋਊਗੀ ਤੇਰੇ ਹਿਸਾਬ ਨਾਲ ਇਹ?
ਹੈਂ?
ਕਿਆ ਖਾ ਗਿਆ? ਗੋਹ ਖਾ ਗਈ ਕਿ ਚੂਹਾ ਖਾ ਗਿਆ?
ਚੂਹੇ ਨੇ ਖਾ ਲਏ ਮੈਨੂੰ ਲੱਗਦਾ।
ਹੈਂ,
ਚੂਹੇ ਨੇ ਲੱਗਦਾ ਖਾ ਲਏ ਗੋਹ ਆ ਤਾਂ ਗੋਹ ਹੋਊਗੀ ਜਾਂ ਚੂਹੇ।
ਆ ਦੇਖ ਐਕਣਾ ਟੁੱਕ ਕੇ ਜੜ ਤੇ ਹੀ ਸਿੱਟ ਤੇ ਦੇਖ, ਆ ਦੇ ਆ ਦੇ
ਹਾਂ।
ਆ ਦੇਖ, ਆ ਦੇ ਉੱਪਰ ਦੀ ਵੱਢੀ ਜਾਂਦਾ। ਕਿਆ ਚੀਜ਼ ਯਾਰ? ਬਾਹਰ ਤੇਰਾ ਤਕੜੇ ਲਾਦੇ, ਹੁਣ ਤੂੰ ਵਿੱਚ ਤੇ ਵੀ ਦੇਖ ਲੈ ਕਿਆ ਕੁਛ ਲੈ।
ਕਿਆ ਉਹ ਤਾਂ ਨਹੀਂ ਵੜਦਾ ਸਾਹ ਸੂਹ ਤੇ ਕਿਤੇ?
ਨਾ ਹੁਣ ਤੂੰ ਦੱਸ ਵੀ ਕਿਆ ਹੋਊਗਾ।
ਵੜ ਨਹੀਂ ਸਕਦਾ ਚੂਹਾ ਹੀ, ਚੂਹੇ ਨੇ ਖਾਦੇ ਪਏ।
ਹੈਂ, ਕਿੰਨਾ ਕੁ ਨੁਕਸਾਨ ਹੈ?
ਹਾਂ ਹਾਂ ਯਾਰ।
ਦੇਖ ਲੈ ਤੇਰੇ ਮੂਹਰੇ ਹੀ ਆ ਹੁਣ ਸਿਸਟਮ।
ਹਿਸਾਬ ਨਾਲ ਆਹ ਜੇ ਨਾ ਕੁਛ ਹੋਇਆ ਸਾਰੇ ਖਾ ਜੂਗਾ ਯਾਰ।
ਹੈਂ, ਹੂੰ ਤੈਨੂੰ ਤਾਂ ਹੀ ਲਿਆਇਆ ਵੀ ਹੁਣ ਤੂੰ ਜਿੰਨੇ ਚੂਹੇ ਫੜੂਗਾ ਉਹਨੇ ਤੈਨੂੰ ਠੰਡੇ ਦੀਆਂ ਬੋਤਲਾਂ।
ਚੂਹਾ ਏਦਾਂ ਮੈਨੂੰ ਕਿੱਥੇ ਲੱਭ ਜੂਗਾ, ਆਪਣਾ ਕਿੱਧਰ ਨੂੰ ਭੱਜ ਗਿਆ, ਉਹ ਖੜਦਾ ਹੁੰਦਾ ਸੀ ਨਾ।
ਹਾਂ, ਬਾਹਰ ਤੇ ਤਕੜੇ ਲਾਦੇ ਤੇ ਹੁਣ ਵਿੱਚ ਆ ਕੇ ਕੀ ਕਹਿੰਦਾ ਤੂੰ?
ਹਾਂ। ਵਿੱਚ ਆ ਕੇ ਤਾਂ ਜਮਾਂ ਹੀ ਨਾਸ ਵੱਜਿਆ ਵੇ।
ਰੂਹ ਹੀ ਨੀ ਲੱਗਦੀ ਹੈਗੀ ਆ।
ਹਾਂ।
ਤੱਗੀ ਉਹ ਖਾ ਗਿਆ। ਮੈਂ ਕਹਿੰਦਾ ਹੌਲੀ ਹੌਲੀ ਖੱਤੀ ਉਹ ਖਾਇਆ ਨੀ ਚੂਹੇ ਨੇ।
ਹੈਂ।
ਜਿਹੜੇ ਹਿਸਾਬ ਨਾਲ ਕੰਮ ਹੈ ਬੱਲਾ।
ਇੱਥੇ ਕੋਈ ਚੂਹੇ ਦੀ ਦਵਾਈ ਨਹੀਂ ਆਉਂਦੀ, ਉਹ ਛੱਡਦੇ ਜਿਹੜੇ
ਕਰਦੇ ਯਾਰ, ਕੋ ਲਿਆਉਣਾ ਪੈਣ ਲੈ। ਆ ਸਾਰੀ ਉਹ ਤੱਗੀ ਖਾ ਗਿਆ।
ਇਹਨੇ ਖਾਏ ਨਹੀਂ।
ਹੈ।
ਆ ਤਾਂ ਮੈਨੂੰ ਕੁਛ ਹੈ ਕੋਈ ਹੋਰ ਚੀਜ਼ ਉਹਨੇ ਵੀ ਖਾਧੇ ਵੀ ਡੰਗਰ ਆਉਂਦਾ ਹੁੰਦਾ ਕੋਈ, ਇਹਦੇ ਪਾਸੇ ਨੂੰ ਉਹਨੇ ਗਾਹ ਜਿਹਾ ਪਾਇਆ ਹੁੰਦਾ।
ਹੈ। ਬਾਈ ਕੁਛ ਨਹੀਂ ਸਮਝ ਲੱਗਦਾ ਵੀ ਨੁਕਸਾਨ ਬਹੁਤ ਹੈ।
ਹਨਾ।
3 4 5 6 7 ਮੰਜਿਆਂ ਜਿੰਨੀ ਜਗ੍ਹਾ ਹੈਗੀ ਜੱਗੀ।
ਕਾਫੀ ਯਾਰ ਇੱਥੇ ਵੀ ਹੈ, ਉਰੇ ਵੀ ਦੇਖ ਲੈ।
ਹੈਂ? ਅੱਗੇ ਵੀ ਹੈ।
ਹਾਂ।
ਲੈ।
ਚੂਹੇ ਨੇ ਖਾਧੇ ਹੋਣਗੇ ਕੋਈ ਤਾਂ।
ਚੂਹੇ ਨੇ ਪਤਾ ਨਹੀਂ ਯਾਰ ਜੜ ਤੇ ਵੜਤੇ ਸਾਰੀ ਯਾਰ ਟੁੱਕ ਤੇ।
ਹਾਂ।
ਕਿਆ ਯਾਰ, ਇਹ ਚੂਹਾ ਫੜਨਾ ਪੈਣਾ।
ਚੂਹਾ ਫੜਨਾ ਪੈਣਾ।
ਕਿਆ ਕਹੇ ਚੂਹੇ ਨੂੰ?
ਚੂਹੇ ਨੂੰ ਕਹਿਣਾ ਆ ਜਾ ਕਿੱਧਰ, ਛੇਤੀ ਆ, ਨੂੰ ਲੈ ਕੇ ਜਾਣਾ।
ਚੂਹੇ ਨੂੰ ਕਹਿਣਾ ਲਿਆ ਤੇਰੇ ਨਾਲ ਤਾਂ ਮੱਥਾ ਟੇਕ ਜਾਂਦੇ ਮੰਦਰ ਮਾ ਵੀ ਹੋਰ ਕਿਤੇ ਹੋਰ ਪਾਸੇ ਚਲੇ ਜਾ। ਮੰਨ ਜੂਗਾ।
ਆਹੋ।
ਚੱਲ ਚੱਲੀ ਯਾਰ, ਦੇਖ ਲਿਆ।
ਹੂੰ।
ਤੂੰ ਕਹਿੰਦਾ ਤਕੜੇ ਆ, ਦੇਖ ਲੈ ਵਿੱਚ ਗਿਆ ਏ।
ਅੱਧੇ ਦਾ ਪਏ।
ਲੈ ਆ ਤਾਜ਼ਾ ਤਾਜ਼ਾ ਟੁੱਕਿਆ ਪਿਆ, ਦੇਖ ਲੈ।
ਹੂੰ।
ਟੁੱਕ।
ਇਹਦੇ ਗਾਹਾਂ ਦਾ ਹੋਰ ਪਾ ਵਾਧਾ ਪਾਉਣਾ ਵਾਧਾ।
ਹੂੰ।
ਉਹ ਵੀ ਖਾਧੇ ਹੋਣਗੇ ਤੇਰੇ ਨਾਲ।
ਹਾਂ।
ਉਹ ਸਾਹਮਣੇ ਲੱਗਦਾ।
ਹਾਂ, ਤੱਗੀਆਂ ਬਹੁਤ ਪਾਈਆਂ ਵੇ ਵਿੱਚ। ਚੱਲ ਕੋਈ ਨਹੀਂ, ਇਹ ਵੀ ਖੁਸ਼ ਰਹੇ, ਖਾ ਲੈ ਜੋ ਖਾਣਾ ਭਾਈ।
ਜੋ ਕਰਮ।